ਦੋਸਤੋ, ਝੋਨੇ ਦੀਆਂ ਸਭ ਤੋਂ ਵੱਧ ਝਾੜ ਦੇਣ ਵਾਲੀਆਂ ਕਿਸਮਾਂ ਦੇ ਬਾਰੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ। ਪੰਜਾਬ ਵਿੱਚ ਪੂਸਾ 44 ਝੋਨਾ ਬੈਨ ਹੋਣ ਤੋਂ ਬਾਅਦ ਝੋਨੇ ਦੀਆਂ ਵਧੀਆ ਝਾੜ ਦੇਣ ਵਾਲੀਆਂ ਕਿਸਮਾਂ ਕਿਹੜੀਆਂ-ਕਿਹੜੀਆਂ ਨੇ, ਇਹ ਹੁਣ ਕਿਸਾਨਾਂ ਦਾ ਮੇਨ ਸਵਾਲ ਹੈ। ਬਹੁਤ ਥੋੜ੍ਹੇ ਉਹ ਕਿਸਾਨ ਹੋਣਗੇ ਜਿਨ੍ਹਾਂ ਨੇ ਪੂਸਾ 44 ਤੋਂ ਬਿਨਾਂ ਦੂਸਰੀਆਂ ਕੋਈ ਹੋਰ ਕਿਸਮਾਂ ਟਰਾਈ ਕੀਤੀਆਂ ਹੋਣ। PR 126 ਜਾਂ ਬਾਸਮਤੀ ਵਗੈਰਾ ਕਿਸਾਨਾਂ ਦੇ ਵੱਲੋਂ ਲਗਾਈ ਜਾਂਦੀ ਹੈ, ਪਰ ਵੱਡੇ ਏਰੀਏ ਦੇ ਵਿੱਚ ਕਿਸਾਨ ਜ਼ਿਆਦਾ ਕਰਕੇ ਪੂਸਾ 44 ਹੀ ਲਗਾਉਂਦੇ ਰਹੇ ਨੇ। ਹੁਣ ਪੂਸਾ 44 ਬੈਨ ਹੋਣ ਤੋਂ ਬਾਅਦ ਕਿਸਾਨਾਂ ਦੇ ਵਿੱਚ ਇਹ ਚਰਚਾ ਕਿ ਹੁਣ ਕਿਹੜੀ ਕਿਸਮ ਲਗਾਈ ਜਾਵੇ ਜੋ ਵੱਧ ਤੋਂ ਵੱਧ ਆਪਾਂ ਨੂੰ ਝਾੜ ਦੇਵੇ। ਇੱਥੇ ਆਪਾਂ ਤਿੰਨ ਚਾਰ ਕਿਸਮਾਂ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਜਿਨ੍ਹਾਂ ਦਾ ਝਾੜ ਪੂਸਾ 44 ਜਿੰਨਾ ਜਾਂ ਉਸ ਤੋਂ ਵੀ ਵੱਧ ਹੈ ਅਤੇ ਸਮਾਂ ਵੀ ਉਹਦੇ ਨਾਲੋਂ ਘੱਟ ਲੈਂਦੀਆਂ ਨੇ, ਪਾਣੀ ਦੀ ਬੱਚਤ ਵੀ ਕਾਫੀ ਮਾਤਰਾ 'ਚ ਹੁੰਦੀ ਹੈ। ਕੁਝ ਕਿਸਾਨ ਇਹ ਕਿਸਮਾਂ ਪਿਛਲੇ 3-4 ਸਾਲਾਂ ਤੋਂ ਬਿਜਾਈ ਵੀ ਕਰ ਰਹੇ ਨੇ, ਉਹ ਝਾੜ ਤੋਂ ਸੰਤੁਸ਼ਟ ਨੇ। ਅਤੇ ਦੋਸਤੋ, ਮੈਂ ਹਾਂ ਜਗਜੀਵਨ ਸਿੰਘ ਜਵੰਦਾ, ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਇਸ ਚੈਨਲ ਦੇ ਉੱਤੇ ਆਪਾਂ ਖੇਤੀ, ਪਸ਼ੂ ਪਾਲਣ ਅਤੇ ਮੌਸਮ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਜੇਕਰ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਖੇਤੀ ਸੰਬੰਧੀ ਜੋ ਵੀ ਜਾਣਕਾਰੀ ਹੋਵੇ ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਅਤੇ ਹੋਰ ਯਾਰਾਂ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਹੁਣ ਗੱਲ ਕਰੀਏ ਝੋਨੇ ਦੀਆਂ ਵੱਖ-ਵੱਖ ਕਿਸਮਾਂ ਦੇ ਬਾਰੇ ਜਿਨ੍ਹਾਂ ਦਾ ਝਾੜ ਵੱਧ ਤੋਂ ਵੱਧ ਆਪਾਂ ਨੂੰ ਮਿਲ ਸਕੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਕਿਸਮ ਹੈ PR 131। ਇਹ ਜਿਹੜੀ ਕਿਸਮ ਹੈ, ਇਹਦਾ ਜਿਹੜਾ ਐਵਰੇਜ ਝਾੜ ਯੂਨੀਵਰਸਿਟੀ ਦੱਸਦੀ ਹੈ, ਇਹ 31 ਕੁਇੰਟਲ ਯੂਨੀਵਰਸਿਟੀ ਵੱਲੋਂ ਦੱਸਿਆ ਜਾਂਦਾ। ਬਾਕੀ ਉਹ ਤਕਰੀਬਨ ਜਿਹੜੀਆਂ ਯੂਨੀਵਰਸਿਟੀ ਦੀਆਂ ਕਿਸਮਾਂ ਉਹਨਾਂ ਸਾਰੀਆਂ ਨਾਲੋਂ ਜ਼ਿਆਦਾ ਹੈ, ਪਰ ਇਹ ਐਵਰੇਜ ਝਾੜ ਹੈ। ਅਸਲ ਦੇ ਵਿੱਚ ਜਿਹੜਾ ਜ਼ਿਮੀਂਦਾਰਾਂ ਦੇ ਵੱਲੋਂ ਪਿਛਲੇ ਸਾਲ ਇਸ ਕਿਸਮ ਨੇ ਝਾੜ ਦਿੱਤਾ, ਉਹ ਰਿਕਾਰਡ ਤੋੜਨ ਵਾਲਾ ਝਾੜ ਸੀ। ਕਈ ਥਾਈਂ 37 ਕੁਇੰਟਲ ਤੱਕ ਝਾੜ ਇਹ ਕਿਸਮ ਨੇ ਜ਼ਿਮੀਂਦਾਰਾਂ ਨੂੰ ਦਿੱਤਾ। ਸੋ ਇਹ ਵਧੀਆ ਝਾੜ ਦੇਣ ਵਾਲੀ ਕਿਸਮ ਹੈ, ਇਹਨੂੰ ਆਪਾਂ ਪੂਸਾ 44 ਦੀ ਥਾਂ 'ਤੇ ਲਾ ਸਕਦੇ ਹਾਂ। ਪੱਕਣ ਦੇ ਵਿੱਚ ਇਹ ਪਨੀਰੀ ਪੱਟ ਕੇ ਖੇਤ ਦੇ ਵਿੱਚ ਲਾਉਣ ਤੋਂ ਬਾਅਦ 110 ਕੁ ਦਿਨਾਂ ਦੇ ਵਿੱਚ ਪੱਕ ਜਾਂਦੀ ਹੈ। 111 ਕੁ ਸੈਂਟੀਮੀਟਰ ਇਹਦਾ ਕੱਦ ਹੈ, ਦਰਮਿਆਨੇ ਕੱਦ ਦੀ ਕਿਸਮ ਹੈ। ਪੂਸਾ 44 ਨਾਲੋਂ ਘੱਟ ਸਮਾਂ ਲੈ ਕੇ ਵੱਧ ਝਾੜ ਦੇਣ ਵਾਲੀ ਕਿਸਮ ਸਾਬਤ ਹੋ ਸਕਦੀ ਹੈ। ਇੱਕ ਹੋਰ ਕਿਸਮ ਹੈ ਜਿਸ ਦੀ ਜ਼ਿਮੀਂਦਾਰਾਂ ਦੇ ਵੱਲੋਂ ਬਹੁਤ ਜ਼ਿਆਦਾ ਚਰਚਾ ਕੀਤੀ ਹੈ, ਉਹ ਹੈ ਸੁਪਰੀਮ 110। ਇਹ ਪ੍ਰਾਈਵੇਟ ਬਰੀਡਰ ਵੱਲੋਂ ਤਿਆਰ ਕੀਤੀ ਗਈ ਕਿਸਮ ਹੈ, ਜਿਹੜੀ ਕਿ ਜ਼ਿਮੀਂਦਾਰਾਂ ਦੇ ਵਿੱਚ ਪਿਛਲੇ ਸਾਲ ਵੀ ਕਾਫੀ ਚਰਚਾ ਦੇ ਵਿੱਚ ਰਹੀ ਸੀ। ਝਾੜ ਵੀ ਇਹਨੇ ਬਹੁਤ ਵਧੀਆ ਦਿੱਤਾ, 38 ਕੁਇੰਟਲ ਤੱਕ ਵੀ ਜ਼ਿਮੀਂਦਾਰਾਂ ਦੇ ਵਿੱਚ ਇਹਦੇ ਝਾੜ ਦੀ ਜਿਹੜੀ ਚਰਚਾ ਸੁਣੀ ਗਈ। ਇਹ ਥੋੜ੍ਹੇ ਜ਼ਿਆਦਾ ਕੱਦ ਵਾਲੀ ਕਿਸਮ ਹੈ, ਪਰ ਡਿੱਗਦੀ ਨਹੀਂ, ਕਿਉਂਕਿ ਇਹਦਾ ਨਾੜ ਕਾਫੀ ਮਜ਼ਬੂਤ ਹੈ, ਨਾਲੀ ਮੋਟੀ ਹੈ। ਫਿਰ ਵੀ ਯੂਰੀਆ ਨੂੰ ਘੱਟ ਹੀ ਪਾਉਣਾ ਚਾਹੀਦਾ, 2 ਤੋਂ 2.5 ਕੁ ਗੱਟੇ ਯੂਰੀਆ ਨਾਲ ਇਹ ਚੱਲ ਜਾਂਦਾ ਕੰਮ ਇਹਦਾ। ਜ਼ਿਆਦਾ ਯੂਰੀਆ ਪਾਉਣ ਦੀ ਲੋੜ ਨਹੀਂ, ਕਿਉਂਕਿ ਉੱਚੇ ਕੱਦ ਵਾਲੀ ਕਿਸਮ ਹੈ। ਪਨੀਰੀ ਬੀਜਣ ਤੋਂ ਲੈ ਕੇ ਵੱਢਣ ਤੱਕ 135 ਤੋਂ 40 ਦਿਨ ਇਹ ਲੈਂਦੀ ਹੈ। 25 ਜੂਨ ਦੇ ਨੇੜੇ ਤੇੜੇ ਬਿਜਾਈ ਦੇ ਲਈ ਸਭ ਤੋਂ ਵਧੀਆ ਕਿਸਮ ਹੈ। ਇਹ ਇੱਕ ਚੰਗੇ ਝਾੜ ਵਾਲੀ ਕਿਸਮ ਹੈ, ਇਹਨੂੰ ਵੀ ਆਪਾਂ ਟਰਾਈ ਕਰ ਸਕਦੇ ਹਾਂ। ਇੱਕ ਹੋਰ ਕਿਸਮ ਪੰਜਾਬ ਦੇ ਵਿੱਚ ਜ਼ਿਮੀਂਦਾਰਾਂ ਦੇ ਵੱਲੋਂ ਪਿਛਲੇ 2-3 ਸਾਲ ਤੋਂ ਵਰਤੀ ਜਾ ਰਹੀ ਹੈ, ਉਹ ਹਾਈਬ੍ਰਿਡ ਕਿਸਮ ਪੋਇਨੀਅਰ P 28P 67 ਕਿਸਮ ਹੈ, ਪੋਇਨੀਅਰ ਕੰਪਨੀ ਦੀ ਹੈ 28P 67। ਇਹ ਵੀ ਬਹੁਤ ਵਧੀਆ ਚੰਗੇ ਝਾੜ ਵਾਲੀ ਕਿਸਮ ਹੈ। 36-37 ਕੁਇੰਟਲ ਤੱਕ ਝਾੜ ਇਹਦਾ ਵੀ ਬੜੇ ਆਰਾਮ ਨਾਲ ਆ ਜਾਂਦਾ। ਇਹ ਵੀ ਪੱਕਣ ਦੇ ਵਿੱਚ 135 ਤੋਂ 40 ਦਿਨ ਲੈਂਦੀ ਹੈ। ਬਹੁਤ ਵਧੀਆ ਬੂਟਾ ਬਣਾਉਣ ਵਾਲੀ ਕਿਸਮ ਹੈ। ਹਾਈਟ ਥੋੜ੍ਹੀ ਇਹਦੀ ਵੀ ਜ਼ਿਆਦਾ ਹੈ, ਇਸ ਲਈ ਇਹਨੂੰ ਯੂਰੀਆ ਇਹਨੂੰ ਵੀ ਨਹੀਂ ਜ਼ਿਆਦਾ ਪਾਉਣਾ ਚਾਹੀਦਾ। 2-2.5 ਗੱਟੇ ਦੇ ਨਾਲ ਇਹਦਾ ਕੰਮ ਚੱਲ ਜਾਂਦਾ। ਵੈਸੇ ਇਹਦਾ ਨਾੜ ਕਾਫੀ ਮਜ਼ਬੂਤ ਹੈ, ਢਹਿੰਦੀ ਨਹੀਂ, ਪਰ ਯੂਰੀਆ ਪਾਉਣ ਨਾਲ, ਜ਼ਿਆਦਾ ਪਾਉਣ ਨਾਲ ਹਾਈਟ ਵਧਣ ਕਰਕੇ ਡਿੱਗਣ ਦਾ ਖਤਰਾ ਹੋ ਸਕਦਾ, ਇਸ ਕਰਕੇ ਯੂਰੀਆ ਜ਼ਿਆਦਾ ਨਾ ਹੀ ਪਾਇਆ ਜਾਵੇ। ਇਹ ਵੀ ਇੱਕ ਚੰਗੇ ਝਾੜ ਵਾਲੀ ਕਿਸਮ ਹੈ, ਇਹਨੂੰ ਵੀ ਆਪਾਂ ਪੂਸਾ 44 ਦੀ ਥਾਂ 'ਤੇ ਬਿਜਾਈ ਕਰ ਸਕਦੇ ਹਾਂ। ਇੱਕ ਹੋਰ ਕਿਸਮ ਜਿਸ ਨੂੰ ਸਾਰੇ ਹੀ ਪੰਜਾਬ ਦੇ ਕਿਸਾਨ ਚੰਗੀ ਤਰ੍ਹਾਂ ਜਾਣਦੇ ਨੇ, ਇਹ ਕਿਸਮ ਸਾਰੀਆਂ ਕਿਸਮਾਂ ਦੇ ਨਾਲੋਂ ਵਧੀਆ ਕਿਸਮ ਹੈ ਅਤੇ ਸਭ ਨਾਲੋਂ ਵੱਧ ਝਾੜ ਵੀ ਦੇ ਸਕਦੀ ਹੈ। ਜੇਕਰ ਆਪਾਂ ਇਹਨੂੰ ਥੋੜ੍ਹਾ ਧਿਆਨ ਨਾਲ ਲਗਾਈਏ ਤਾਂ ਝਾੜ ਵਾਲੇ ਤਾਂ ਰਿਕਾਰਡ ਤੋੜ ਦਿੰਦੀ ਹੈ। ਇਹ ਕਿਸਮ ਹੈ PR 126 ਅਤੇ ਝਾੜ ਦੀ ਤਾਂ ਇਹਦੀ ਗੱਲ ਛੱਡ ਦਿਓ, 40 ਕੁਇੰਟਲ ਤੱਕ ਵੀ ਜ਼ਿਮੀਂਦਾਰਾਂ ਦੇ ਵੱਲੋਂ ਇਹਦਾ ਝਾੜ ਲਿਆ ਗਿਆ। ਦਰਮਿਆਨੇ ਕੱਦ ਦੀ, ਥੋੜ੍ਹੇ ਸਮੇਂ ਦੇ ਵਿੱਚ ਸਿਰਫ 93 ਦਿਨਾਂ ਦੇ ਵਿੱਚ ਪੱਕਣ ਵਾਲੀ ਇਹ ਕਿਸਮ ਹੈ। ਵਧੀਆ ਖੇਤਾਂ ਦੇ ਵਿੱਚ 40 ਕੁਇੰਟਲ ਤੱਕ ਬੜੇ ਆਰਾਮ ਨਾਲ ਇਹਦਾ ਝਾੜ ਆਇਆ ਪਿਛਲੇ ਸਾਲ। ਬਸ ਥੋੜ੍ਹਾ ਧਿਆਨ ਇਹ ਰੱਖਣਾ ਵੀ ਇੱਕ ਤਾਂ ਜਿਹੜੀ ਇਹਦੀ ਪਨੀਰੀ ਹੈ ਉਹ 20 ਜੂਨ ਤੋਂ ਪਹਿਲਾਂ ਨਾ ਬੀਜੋ ਕਿਸੇ ਵੀ ਹਾਲਤ ਦੇ ਵਿੱਚ। ਪਨੀਰੀ ਦੀ ਉਮਰ 20 ਤੋਂ 25 ਦਿਨ ਦੀ ਹੋਣੀ ਚਾਹੀਦੀ ਹੈ। ਵੱਡੀ ਉਮਰ ਦੀ ਪਨੀਰੀ ਲਾਉਣ ਨਾਲ ਝਾੜ ਘੱਟਦਾ। 10 ਜੁਲਾਈ ਤੋਂ ਪਹਿਲਾਂ ਕਿਸੇ ਹਾਲਤ ਦੇ ਵਿੱਚ ਵੀ ਪਨੀਰੀ ਟਰਾਂਸਪਲਾਂਟ ਨਾ ਕਰੋ, ਕਿਉਂਕਿ ਜਿੰਨਾ ਅਗੇਤੀ ਲਾਵਾਂਗੇ ਝਾੜ ਘਟੂਗਾ, ਲੇਟ ਹਾਲਤਾਂ ਦੇ ਵਿੱਚ ਇਹ ਜ਼ਿਆਦਾ ਝਾੜ ਦਿੰਦੀ ਹੈ। ਪਨੀਰੀ ਦੀ ਲਵਾਈ ਹੈ ਜਿਹੜੀ ਆਪਾਂ ਟਰਾਂਸਪਲਾਂਟਿੰਗ ਹੈ, ਜਿੰਨੀ ਸੰਘਣੀ ਕਰ ਸਕਦੇ ਹਾਂ, 33-34 ਬੂਟੇ 1 ਮੀਟਰ 'ਚ ਲਗਵਾਉਣ ਦੀ ਕੋਸ਼ਿਸ਼ ਕਰੋ। ਭਾਵੇਂ ਲੇਬਰ ਨੂੰ ਵੱਧ ਪੈਸੇ ਦਿਓ, ਜੋ ਵੀ ਕਰੋ, ਜਿੰਨਾ ਸੰਘਣੀ ਹੋਊਗੀ ਉਨਾ ਹੀ ਇਹਦਾ ਝਾੜ ਵਧੀਆ ਮਿਲਣਾ, ਕਿਉਂਕਿ ਇਹਦੀ ਟਿਲਰਿੰਗ ਕਾਫੀ ਘੱਟ ਹੈ। ਇਸ ਕਰਕੇ ਜਿੰਨੀ ਸੰਘਣੀ ਹੋ ਸਕੇ ਆਪਾਂ ਨੂੰ ਲਵਾਉਣੀ ਚਾਹੀਦੀ ਹੈ। ਭਾਵੇਂ ਥੋੜ੍ਹੇ ਸਮੇਂ ਦੀ ਕਿਸਮ ਹੈ, ਯੂਰੀਆ ਇਹਨੂੰ ਕਾਫੀ ਪੈਂਦਾ, 3 ਥੈਲੇ ਤੋਂ ਘੱਟ ਇਹਦਾ ਕੰਮ ਨਹੀਂ ਚੱਲਦਾ। ਯੂਨੀਵਰਸਿਟੀ ਵੱਲੋਂ ਭਾਵੇਂ 2 ਘੱਟ ਦੱਸਿਆ ਜਾਂਦਾ, ਪਰ ਉਹਦੇ ਨਾਲ ਪੂਰਾ ਝਾੜ ਨਹੀਂ ਮਿਲਦਾ। ਜਿੰਨਾ ਕਿਸਾਨਾਂ ਨੇ ਪਿਛਲੇ ਸਾਲ ਯੂਰੀਆ ਘੱਟ ਪਾਇਆ, ਉਹਨਾਂ ਨੂੰ ਪੂਰਾ ਝਾੜ ਨਹੀਂ ਮਿਲਿਆ। ਇਸ ਕਰਕੇ ਯੂਰੀਆ ਨੂੰ ਪਾਉਣਾ ਹੀ ਪਊਗਾ।
ਜ਼ਿਮੀਂਦਾਰਾਂ ਦੇ ਹੱਕ ਵਿੱਚ ਸਭ ਤੋਂ ਵਧੀਆ ਵੈਰਾਈਟੀ ਹੈ। ਥੋੜ੍ਹੇ ਸਮੇਂ ਦੇ ਵਿੱਚ ਸਭ ਤੋਂ ਵੱਧ ਝਾੜ ਇਸ ਵੈਰਾਈਟੀ ਦਾ ਹੀ ਹੈ। ਜੇਕਰ ਕਣਕ ਤੋਂ ਬਾਅਦ ਮੂੰਗੀ, ਮੱਕੀ ਜਾਂ ਕੋਈ ਹੋਰ ਫਸਲ ਦੀ ਬਿਜਾਈ ਕਰਨੀ ਹੋਵੇ ਤਾਂ ਸਾਰਿਆਂ ਦੇ ਨਾਲੋਂ ਇਹ ਕਿਸਮ ਵਧੀਆ ਰਹਿੰਦੀ ਹੈ। ਇਹਨੂੰ ਭਾਵੇਂ ਤੁਸੀਂ 25 ਜੁਲਾਈ ਤੱਕ ਵੀ ਲਗਾ ਦਿਓ ਤਾਂ ਵੀ ਇਹ ਪੂਰਾ ਝਾੜ ਦੇ ਦਿੰਦੀ ਹੈ। ਇਸ ਲਈ ਇਸ ਨਾਲੋਂ ਹੋਰ ਵਧੀਆ ਕਿਸਮ ਛੇਤੀ ਹੋ ਨਹੀਂ ਸਕਦੀ। ਇਹਨੂੰ ਵੀ ਆਪਾਂ ਪੂਸਾ 44 ਦੀ ਥਾਂ 'ਤੇ ਲਾ ਸਕਦੇ ਹਾਂ, ਵਰਤ ਸਕਦੇ ਹਾਂ। ਸੋ ਦੋਸਤੋ, ਇਹ ਚਾਰੇ ਕਿਸਮਾਂ ਕਿਸੇ ਵੀ ਤਰੀਕੇ ਪੂਸਾ 44 ਨਾਲੋਂ 19 ਨਹੀਂ ਹੈਗੀਆਂ, ਸਗੋਂ 21 ਨੇ। ਝਾੜ ਵੀ ਪੂਰਾ ਮਿਲਦਾ, ਸਮਾਂ ਵੀ ਘੱਟ ਲੈਂਦੀਆਂ ਨੇ। ਜੇਕਰ ਆਪਣੇ ਕੋਲੇ ਰਕਬਾ ਥੋੜ੍ਹਾ ਜ਼ਿਆਦਾ ਹੈ ਬਿਜਾਈ ਲਈ ਤਾਂ ਆਪਾਂ ਕੁਛ ਰਕਬਾ 20-25 ਜੂਨ ਤੋਂ ਲਗਾਉਣਾ ਸ਼ੁਰੂ ਕਰ ਦਿਓ, ਜਿਹਦੇ ਵਿੱਚ PR 131 ਹੈ, ਸੁਪਰੀਮ 110 ਹੈ ਜਾਂ ਫਿਰ ਪਾਇਨੀਅਰ 28 P 67, ਇਹਨਾਂ ਦੇ ਵਿੱਚੋਂ ਕੋਈ ਵੀ ਕਿਸਮ ਆਪਾਂ ਪਹਿਲਾਂ ਲਗਾਉਣੀ ਸ਼ੁਰੂ ਕਰ ਲਓ, ਕਿਉਂਕਿ ਇਹ ਕਿਸਮਾਂ ਲਗਭਗ 135 ਕੁ ਦਿਨ ਪਨੀਰੀ ਸਮੇਤ ਲੈਂਦੀਆਂ ਨੇ। ਅਤੇ ਜਿਹੜਾ ਬਾਕੀ ਦਾ ਰਕਬਾ ਫਿਰ ਆਪਾਂ ਕੁਛ ਟਾਈਮ ਬਾਅਦ 126 ਦੇ ਹੇਠ ਲਿਆਓ, ਜੋ ਕਿ ਅੱਧ ਜੁਲਾਈ ਤੱਕ ਟਰਾਂਸਪਲਾਂਟ ਕਰ ਸਕਦੇ ਹਾਂ। ਇਹਦੇ ਨਾਲ ਕੀ ਹੈ, ਨਾਲੇ ਤਾਂ ਪਾਣੀ ਦੀ ਪ੍ਰੋਬਲਮ ਨਹੀਂ ਆਉਂਦੀ, ਨਾਲੇ ਫਸਲ ਦੋ ਵਾਰਾਂ 'ਚ ਲੱਗ ਜਾਂਦੀ ਹੈ, ਪਾਲਣੀ ਸੌਖੀ ਹੋ ਜਾਂਦੀ ਹੈ। ਸੋ ਦੋਸਤੋ, ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਠੀਕ ਲੱਗੇ ਤਾਂ ਵੀ ਕਮੈਂਟਾਂ 'ਚ ਦੱਸਿਆ ਕਰੋ, ਵੀਡੀਓ ਦੇ ਵਿੱਚ ਵੀਡੀਓ ਠੀਕ ਨਾ ਲੱਗੇ ਤਾਂ ਵੀ ਕਮੈਂਟ ਕਰਿਆ ਕਰੋ ਅਤੇ ਆਪਣੇ ਤਜਰਬੇ ਨੇ ਜਿਹੜੇ ਜ਼ਰੂਰ ਕਮੈਂਟਾਂ 'ਚ ਸਾਂਝੇ ਕਰਿਆ ਕਰੋ। ਤੁਸੀਂ ਇਸ ਵਾਰ ਕਿਹੜਾ ਕਿਹੜਾ ਬੀਜ ਬੀਜਣ ਜਾ ਰਹੇ ਹੋ ਅਤੇ ਪਿਛਲੇ ਸਾਲ ਕਿਹੜਾ ਲਾਇਆ ਸੀ, ਉਹਦਾ ਕੀ ਝਾੜ ਰਿਹਾ ਸੀ, ਇਹ ਸਾਰੀ ਗੱਲਬਾਤ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਦਿਆ ਕਰੋ ਤਾਂ ਕਿ ਹੋਰ ਦੋਸਤਾਂ ਦੇ ਨਾਲ ਤਜਰਬੇ ਸਾਂਝੇ ਹੋ ਜਾਂਦੇ ਨੇ, ਇੱਕ ਦੂਸਰੇ ਨੂੰ ਫਾਇਦਾ ਹੋ ਜਾਂਦਾ। ਇਹੀ ਆਪਣਾ ਸਾਰਿਆਂ ਦਾ ਫਰਜ਼ ਹੈ, ਇਸੇ ਵਿੱਚ ਹੀ ਆਪਣਾ ਸਾਰਿਆਂ ਦਾ ਫਾਇਦਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਦੋਸਤਾਂ ਨੂੰ ਫੇਰ ਤੋਂ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ।